ਇਹ ਇੱਕ ਪਾਸੇ ਵਿਰੋਧੀ ਧਿਰ ਕਹਿੰਦੀ ਹੈ ਕਿ ਖੂਨੀ ਖੂਨੀ ਦੀ ਗੱਲ ਹੋ ਰਹੀ ਆ। ਜੇ ਆਪਾਂ ਵੀਰ ਸੰਦੀਪ ਸਿੰਘ ਸੰਨੀ ਦੀ ਗੱਲ ਕਰਦੇ ਆ, ਰਾਜੇ ਵੜਿੰਗ ਦੇ ਬਿਆਨਾਂ ਨੂੰ ਕਿਵੇਂ ਵੇਖਦੇ ਹੋ, ਜਿਹੜੇ ਉੱਨੀ ਸੌ ਚੁਰਾਸੀ ਨੂੰ ਯਾਦ ਕੀਤਾ ਜਾਵੇ ਨਵੰਬਰ ਦੇ ਵਿੱਚ ਤੇ ਕਾਂਗਰਸ ਨੂੰ ਕੋਸਿਆ ਜਾਂਦਾ, ਪਰ ਇਹਨਾਂ ਦਿਨਾਂ 'ਚ ਦੁਬਾਰਾ ਉਹ ਬਿਆਨਾਂ ਪ੍ਰਤੀ?
ਜੇ ਗੱਲ ਕਰਦੇ ਆ ਵੀ ਉਹ ਖੂਨੀ ਆ, ਤੇ ਜਦੋਂ ਮੈਂ ਕਹੂੰਗਾ ਬੀਜੇਪੀ ਵਾਲੇ ਜਾਂ ਬਜਰੰਗ ਦਲ ਵਾਲੇ ਉਸ ਤਾਮਿਲਨਾਡੂ ਵਾਲੇ ਉਸ ਨੂੰ ਜਿਹਨੇ ਇੱਕ ਕ੍ਰਿਸਚੀਅਨ ਪਰਿਵਾਰ ਦਾ ਕਤਲ ਕੀਤਾ ਸੀਗਾ, ਮੈਂ ਕਹੂੰਗਾ ਵੀ ਆਮ ਜਨਤਾ ਦਾ ਕਤਲ ਕੀਤਾ ਸੀ, ਆਮ ਪਰਿਵਾਰ ਦਾ ਕਤਲ ਕਰਕੇ ਉਸ ਨੂੰ ਮੈਂਬਰ ਪਾਰਲੀਮੈਂਟ ਬਣਾ ਸਕਦੇ ਆ। ਸਾਧਵੀ ਦੇਵੀ ਠਾਕੁਰ ਆ, ਜਿਹਦੇ ਤੇ ਯੂਏਪੀਏ ਲੱਗੀ ਆ, ਉਸ ਨੂੰ ਉਹ ਮੈਂਬਰ ਪਾਰਲੀਮੈਂਟ ਬਣਾ ਸਕਦੇ ਆ, ਤਾਂ ਅਸੀਂ ਆਪਦੇ ਯੋਧੇ ਨੂੰ ਕਿਉਂ ਨਹੀਂ? ਇਹਨਾਂ ਨੇ ਮਜ਼ਲੂਮਾਂ ਦਾ ਕਤਲ ਨਹੀਂ ਕੀਤਾ, ਉਹਨਾਂ ਦਾ ਕੀਤਾ। ਪਹਿਲਾਂ ਤਾਂ ਉਹ ਸੂਰੀ ਦਾ ਕੀਤਾ ਜਿਹੜਾ ਕਿ ਸਾਡੀਆਂ ਧੀਆਂ ਭੈਣਾਂ ਨੂੰ ਮੰਦਾ ਚੰਗਾ ਬੋਲਦਾ ਸੀ, ਪੰਥ ਨੂੰ ਮੰਦਾ ਚੰਗਾ ਬੋਲਦਾ ਸੀ, ਤੇ ਉਸ ਤੋਂ ਬਾਅਦ ਸੂਬਾ ਸਰਹੰਦ, ਜਿਸ ਨੇ ਕਿ ਇਸ ਏਰੀਏ ਵਿੱਚ, ਤਰਨਤਾਰਨ ਦੇ ਏਰੀਏ ਵਿੱਚ ਨੌਜਵਾਨੀ ਦਾ ਘਾਣ ਕੀਤਾ, ਬੇਦੋਸ਼ੀਆਂ ਨੂੰ ਮੈਂ ਕਹੂੰਗਾ ਕਤਲ ਕੀਤਾ, ਉਸ ਦਾ ਸੋਧਾ ਲਾਇਆ। ਤੇ ਫਿਰ ਇਹ ਸਾਡਾ ਪੰਥਕ ਫਰਜ਼ ਬਣਦਾ ਵੀ ਅਸੀਂ ਆਪਦੇ ਉਸ ਯੋਧੇ ਦਾ ਪੱਖ ਪੂਰੀਏ ਤੇ ਉਹਦੇ ਨਾਲ ਖੜੀਏ।